ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰਾਂਗੇ ਕਿ ਸਿੱਖ ਮੁੱਢ ਕਿਵੇਂ ਹੈ। ਜਿਵੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੱਸਦੇ ਸਨ ਕਿ ਸਿੱਖ ਮੁੱਢ ਹੈ, ਬਾਕੀ ਟਾਹਣੀਆਂ ਟਾਹਣੀਆਂ ਤੇ ਪੱਤੇ ਹਨ। ਉਹਨਾਂ ਦੇ ਜਿਵੇਂ ਦੱਸਿਆ ਹੈ ਕਿ ਸਿੱਖ ਮੁੱਢ ਕਿਵੇਂ ਹਨ। ਤੇਤੀ ਕਰੋੜ ਦੇਵਤੇ ਦੇਵਤੇ ਹੈ, ਨੌ ਕਰੋੜ ਦੇਵੀ, ਸਵਾ ਲੱਖ ਪੈਗੰਬਰ ਹੈ, ਚੁਰਾਸੀ ਸਿੱਧ ਹੈ, ਬਵੰਜਾ ਵੀਰ ਹੈ, ਛੇ ਜਤੀ ਹੈ, ਨੌ ਨਾਥ ਹੈ, ਚੌਂਹਠ ਜੋਗਣੀਆਂ ਹਨ, ਪੰਤਾਲੀ ਪਦਮ ਦੈਂਤ ਹੈ, ਦਸ ਗੁਰੂ ਸਾਹਿਬਾਨ ਹਨ। ਕੋਈ ਮਨੁੱਖ ਇਹ ਦੱਸੋ ਕਿ ਕਿਤੇ ਕਿਸੇ ਦੇ ਕੇਸ ਕੱਟੇ ਹੋਏ ਸਨ? ਸਭ ਕੇਸਾਧਾਰੀ ਸਨ। ਤੇ ਸਿੱਖ ਦੀ ਮੁੱਢਲੀ ਨਿਸ਼ਾਨੀ ਹੈ ਕੇਸ ਤੇ ਦਾੜ੍ਹਾ। ਹਿੰਦੂ ਵੀ ਕੈਂਚੀ ਨਾਲ ਬਣਦਾ ਹੈ ਤੇ ਮੁਸਲਮਾਨ ਵੀ ਕੈਂਚੀ ਨਾਲ ਬਣਦਾ ਹੈ, ਕਿਉਂਕਿ ਮੁੰਡਨ ਕਰਕੇ ਹਿੰਦੂ ਬਣਾ ਦਿੱਤਾ ਜਾਂਦਾ ਹੈ ਤੇ ਸੁੰਨਤ ਕਰਕੇ ਮੁਸਲਮਾਨ ਬਣਾ ਦਿੱਤਾ ਜਾਂਦਾ ਹੈ। ਪਰ ਜਿਵੇਂ ਅਸੀਂ ਮਾਤਾ ਦੇ ਉਦਰ ਵਿੱਚੋਂ ਜੰਮੇ ਆ, ਜੇ ਉਸੇ ਤਰ੍ਹਾਂ ਹੀ ਰਹਿਣ ਦਿੱਤਾ ਜਾਵੇ ਤਾਂ ਅਸੀਂ ਕੁਦਰਤੀ ਹੀ ਹਰ ਇੱਕ ਇਨਸਾਨ ਸਿੱਖ ਹੈ। ਜੇ ਸਾਡੇ ਸਰੀਰ ਨਾਲ ਜਨਮ ਤੋਂ ਬਾਅਦ ਕੋਈ ਛੇੜਛਾੜ ਨਾ ਕੀਤੀ ਜਾਵੇ, ਜਵਾਨ ਹੋਣ ਤੇ ਸਭ ਸਾਨੂੰ ਸਰਦਾਰ ਜੀ ਕਹਿ ਕੇ ਹੀ ਬੁਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।